ਭਾਈ ਗੁਰਦਾਸ ਜੀ ਨੇ ਬਹੁਤ ਕਮਾਲ ਦੇ ਬਚਨ ਕਹੇ ਨੇ ਕਿ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਸਾਰੇ ਜਗਤ ਦੇ ਗੁਰੂ ਹਨ ਤੇ ਸਾਰੇ ਜਗਤ ਦੇ ਹੀ ਪੀਰ ਹਨ। ਗੁਰੂ ਜੀ ਦੇ ਚਰਨਾਂ ਵਿੱਚ ਸਾਰੀ ਸ੍ਰਿਸ਼ਟੀ ਝੁਕੀ, ਹਿੰਦੂ ਵੀ ਝੁਕੇ ਤੇ ਮੁਸਲਮਾਨ ਵੀ ਝੁਕੇ। ਐਸੇ ਸਤਿਗੁਰੂ ਜੀ ਦੇ ਪਵਿੱਤਰ ਇਤਿਹਾਸ ਦੀ ਕਥਾ ਆਪ ਜੀ ਨਿਤ ਸਰਵਨ ਕਰਦੇ ਹੋ। ਭਾਈ ਗੁਰਦਾਸ ਜੀ ਦੀਆਂ ਚਾਲੀ ਵਾਰਾਂ ਹਨ ਤੇ ਚਾਲੀ ਵਾਰਾਂ ਦੇ ਵਿੱਚੋਂ ਜਿਹੜੀ ਗਿਆਰ੍ਹਵੀਂ ਵਾਰ ਹੈ, ਉਹਨੂੰ ਸਿੱਖਾਂ ਦੀ ਵਾਰ ਵੀ ਕਹਿੰਦੇ ਨੇ। ਪੁਰਾਤਨ ਸਿੰਘ ਉਸ ਵਾਰ ਦਾ ਪਾਠ ਨਿਤਨੇਮ ਦੇ ਵਿੱਚ ਕਰਿਆ ਕਰਦੇ ਸਨ। ਉਹਨਾਂ ਦਾ ਕਹਿਣਾ ਇਹ ਸੀ ਕਿ ਸਾਨੂੰ ਇਹ ਪਾਠ ਕਰਕੇ ਉਹਨਾਂ ਸਿੱਖਾਂ ਦੀ ਯਾਦ ਆਉਂਦੀ ਹੈ ਜਿਨ੍ਹਾਂ ਨੇ ਗੁਰੂਆਂ ਦੇ ਸਮੇਂ ਬਹੁਤ ਘਾਲਣਾ ਘਾਲੀ ਹੈ ਤੇ ਗੁਰੂ ਮਹਾਰਾਜ ਦੀ ਬਹੁਤ ਸੇਵਾ ਕਰਕੇ ਇਸ ਧਰਤੀ ਤੋਂ ਗਏ ਨੇ। ਕਹਿੰਦੇ ਇੱਕ ਭਾਈ ਬੁੱਧੂ ਜੀ ਮਹਾਂਪੁਰਖ ਹੋਏ ਨੇ, ਸੇਵਾਪੰਥੀ। ਬਾਹਰ ਮੀਂਹ ਪੈਂਦਾ ਸੀ ਤੇ ਉਹਨਾਂ ਦੇ ਘਰ ਦੇ ਵਿੱਚ ਸੰਗਤ ਆਈ ਬੈਠੀ ਸੀ। ਘਰ ਦੇ ਵਿੱਚ ਬਾਲਣ ਕੋਈ ਨਹੀਂ ਸੀ। ਘਰ ਵਾਲੀ ਨੇ ਆਖਿਆ ਵੀ ਮਹਾਂਪੁਰਸ਼ੋ, ਚੁੱਲ੍ਹੇ ਵਿੱਚ ਬਾਲਣ ਵਾਸਤੇ ਬਾਲਣ ਕੋਈ ਨਹੀਂ ਹੈ। ਸੰਗਤ ਨੂੰ ਪ੍ਰਸ਼ਾਦਾ ਛਕਾਉਣਾ ਹੈ ਤੇ ਆਪਣੇ ਘਰ ਦੇ ਵਿੱਚ ਬਾਲਣ ਕੋਈ ਨਹੀਂ। ਮਹਾਂਪੁਰਖ ਕਹਿੰਦੇ, ਚਿੰਤਾ ਨਾ ਕਰ। ਉਹਨਾਂ ਨੇ ਕੁਹਾੜੀ ਚੁੱਕੀ ਤੇ ਆਪਣੇ ਘਰ ਦੇ ਸਾਰੇ ਦਰਵਾਜ਼ੇ ਤੇ ਸਾਰੀਆਂ ਖਿੜਕੀਆਂ ਵੱਢ-ਵੱਢ ਕੇ ਸੁੱਟ ਦਿੱਤੀਆਂ। ਉਹਨਾਂ ਬਾਰੀਆਂ ਤੇ ਦਰਵਾਜ਼ਿਆਂ ਨੂੰ ਬਾਲ ਕੇ ਲੰਗਰ ਪਕਾਇਆ ਤੇ ਸਾਰੀ ਸੰਗਤ ਨੂੰ ਪ੍ਰਸ਼ਾਦਾ ਛਕਾ ਦਿੱਤਾ। ਐਸੇ ਵੀ ਸਿਦਕੀ ਗੁਰੂ ਦੇ ਸਿੱਖ ਨੇ ਜਿਨ੍ਹਾਂ ਨੇ ਔਖੇ ਸਮਿਆਂ ਦੇ ਵਿੱਚ ਵੀ ਲੰਗਰ ਚਲਾਇਆ। ਤੇ ਕਹਿ ਦੇਣਾ ਸੌਖਾ ਹੈ ਕਿ ਦੇਗ ਚਲਾਹੀ ਤੇਗ ਵਾਹੀ। ਜਦੋਂ ਜੰਗ ਦੇ ਮੈਦਾਨ ਵਿੱਚ ਲਹੂ ਦੀਆਂ ਨਦੀਆਂ ਵਹਿੰਦੀਆਂ ਨੇ, ਉੱਥੇ ਉਹਨਾਂ ਸੂਰਮਿਆਂ ਨੇ ਆਪਣੇ ਸੀਸ ਤਲੀ ਤੇ ਧਰ ਕੇ ਜੰਗਾਂ ਕੀਤੀਆਂ ਨੇ, ਖੰਡੇ ਮਾਰੇ ਨੇ। ਜਿਵੇਂ ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਭਾਈ ਸੁੱਖਾ ਸਿੰਘ ਜੀ, ਧੰਨ ਭਾਈ ਜੱਸਾ ਸਿੰਘ ਆਹਲੂਵਾਲੀਆ, ਧੰਨ ਨਵਾਬ ਕਪੂਰ ਸਿੰਘ ਜੀ, ਧੰਨ ਧੰਨ ਬਾਬਾ ਅਕਾਲੀ ਫੂਲਾ ਸਿੰਘ ਜੀ ਵਰਗੇ ਸੈਂਕੜੇ ਨਹੀਂ, ਹਜ਼ਾਰਾਂ ਲੱਖਾਂ ਹੀ ਸ਼ਹੀਦ ਸਿੰਘ ਨੇ ਜਿਨ੍ਹਾਂ ਨੇ ਤੇਗ ਵਾਹੀ। ਅੱਜ ਆਪਾਂ ਉਹਨਾਂ ਨੂੰ ਅਰਦਾਸਾਂ ਵਿੱਚ ਯਾਦ ਕਰਦੇ ਹਾਂ। ਇਸੇ ਤਰ੍ਹਾਂ ਉਸ ਸਮੇਂ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦੇ ਸਮੇਂ ਵੀ ਉਹ ਸਿੱਖ ਸਨ ਜਿਨ੍ਹਾਂ ਨੇ ਆ ਕੇ ਗੁਰੂ ਮਹਾਰਾਜ ਜੀ ਦੀ ਸੰਗਤ ਕੀਤੀ। ਕਰਤਾਰਪੁਰ ਸਾਹਿਬ ਜੋ ਜੋ ਉਹਨਾਂ ਸੰਗਤਾਂ ਨੇ ਗੁਰੂ ਸਾਹਿਬ ਜੀ ਨੂੰ ਸਵਾਲ ਕੀਤੇ, ਭਾਈ ਮਾਲੋ ਤੇ ਭਾਈ ਮੰਗਾ ਇਹ ਦੋ ਸਿੱਖ ਸੀ। ਇਹਨਾਂ ਦੋ ਸਿੱਖਾਂ ਨੇ ਗੁਰੂ ਮਹਾਰਾਜ ਜੀ ਕੋਲ ਆ ਕੇ ਬੇਨਤੀ ਕੀਤੀ ਕਿ ਮਹਾਰਾਜ, ਸਾਨੂੰ ਮੁਕਤੀ ਦਾ ਰਾਹ ਦੱਸੋ। ਮਹਾਰਾਜ ਕਹਿੰਦੇ, ਭਾਈ ਤਿੰਨ ਪ੍ਰਕਾਰ ਦਾ ਤਪ ਹੈ, ਤਾਮਸੀ, ਰਾਜਸੀ ਤੇ ਸਾਂਤਕੀ। ਮਹਾਰਾਜ ਕਹਿੰਦੇ, ਤਾਮਸੀ ਤਪ ਗੁਰੂ ਦੇ ਸਿੱਖਾਂ ਨੂੰ ਕਰਨ ਦੀ ਲੋੜ ਨਹੀਂ, ਅਸੀਂ ਤੁਹਾਨੂੰ ਰਾਜਸੀ ਤੇ ਸਾਂਤਕੀ ਤਪ ਦੱਸਦੇ ਹਾਂ। ਮਹਾਰਾਜ ਕਹਿੰਦੇ, ਰਾਜਸੀ ਤਪ ਇਹ ਹੈ ਵੀ ਆਪਣੀ ਅੱਖਾਂ ਨੂੰ ਪਰਾਇਆ ਰੂਪ ਦੇਖਣ ਤੋਂ ਰੋਕਣਾ।
ਆਪਣੇ ਕੰਨਾਂ ਨੂੰ ਪਰਾਈ ਨਿੰਦਾ ਸੁਣਨ ਤੋਂ ਰੋਕਣਾ, ਆਪਣੇ ਹੱਥਾਂ ਨੂੰ ਚੋਰੀ ਜਾਰੀ ਕਰਨ ਤੋਂ ਰੋਕਣਾ, ਆਪਣੇ ਪੈਰਾਂ ਨੂੰ ਮਾੜੇ ਪਾਸੇ ਜਾਣ ਤੋਂ ਰੋਕਣਾ, ਇਹ ਰਾਜਸੀ ਤਪ ਹੈ। ਅੱਖਾਂ ਨਾਲ ਗੁਰੂ ਦੇ ਦਰਸ਼ਨ ਕਰਨੇ, ਕੰਨਾਂ ਨਾਲ ਗੁਰੂ ਦੀ ਗੁਰਬਾਣੀ ਸੁਣਨੀ, ਜੀਭ ਨਾਲ ਗੁਰਬਾਣੀ ਬੋਲਣੀ ਤੇ ਹੱਥਾਂ ਦੇ ਨਾਲ ਸੇਵਾ ਕਰਨੀ, ਇਹ ਰਾਜਸੀ ਤਪ ਹੈ। ਫਿਰ ਸਾਤਕੀ ਤਪ ਕਿਹੜਾ ਹੈ? ਮਹਾਰਾਜ ਕਹਿੰਦੇ ਸਾਤਕੀ ਤਪ ਇਹ ਹੈ, ਜਿਵੇਂ ਪੋਥੀ ਤੋਂ ਬਾਣੀ ਪੜ੍ਹ ਰਹੇ ਹਾਂ ਤੇ ਮਨ ਬਾਹਰ ਨੂੰ ਜਾ ਰਿਹਾ ਹੈ, ਉਹਨੂੰ ਮੋੜ ਕੇ ਲਿਆਉਣਾ ਕਿ ਦੇਖ ਬਾਣੀ ਕੀ ਕਹਿੰਦੀ ਹੈ, ਇੱਕ ਪੰਕਤੀ ਲੰਘੀ ਹੈ ਵੀ ਤੂੰ ਇਹ ਪੰਕਤੀ ਕਿਉਂ ਨਹੀਂ ਸੁਣੀ। ਸਰੋਤਾ ਬਣ ਕੇ ਬਾਣੀ ਪੜ੍ਹਨੀ, ਮਤਲਬ ਸੁਣੋ ਕੀ ਕਹਿੰਦੇ ਨੇ ਮਹਾਰਾਜ। ਪੜ੍ਹਨ ਨਾਲੋਂ ਸੁਣਨ ਦਾ ਜ਼ਿਆਦਾ ਮਹੱਤਵ ਤਾਂ ਦੱਸਿਆ ਮਹਾਰਾਜ ਨੇ, ਕਿਉਂਕਿ ਪੜ੍ਹਨ ਵੇਲੇ ਧਿਆਨ ਸਾਡਾ ਕਈ ਵਾਰ ਅੱਖਰਾਂ ਤੇ ਹੁੰਦਾ ਹੈ, ਪਰ ਪੜ੍ਹਦਿਆਂ ਪੜ੍ਹਦਿਆਂ ਸਾਡੀ ਸੁਰਤੀ ਅਗਾਂਹ ਪਿਛਾਂਹ ਜਾਂਦੀ ਹੈ ਤੇ ਇਸ ਲਈ ਉਹਨੂੰ ਰੋਕਣਾ, ਇਹ ਕੰਮ ਇੱਕ ਦਿਨ 'ਚ ਨਹੀਂ ਹੁੰਦਾ, ਕਈ ਮਹੀਨੇ ਕਈ ਸਾਲ ਲੱਗ ਜਾਂਦੇ ਨੇ ਇਹ ਕਰਨ ਨੂੰ। ਕਿਰਪਾ ਹੁੰਦੀ ਹੈ ਮਹਾਰਾਜ ਦੀ ਤੇ ਅਭਿਆਸ ਦੀ ਵੀ ਲੋੜ ਹੁੰਦੀ ਹੈ। ਮਹਾਰਾਜ ਕਹਿੰਦੇ ਇਹ ਸਾਂਤਕੀ ਤਪ ਹੈ, ਗੁਰੂ ਕੇ ਸਿੱਖਾਂ ਨੇ ਇਹ ਤਪ ਕਰਨਾ ਹੈ। ਜਿਹੜਾ ਤਾਮਸੀ ਤਪ ਹੈ ਉਹਦੇ ਵਿੱਚ ਮਿਹਨਤ ਜ਼ਿਆਦਾ ਹੈ ਤੇ ਲਾਭ ਥੋੜ੍ਹਾ ਹੈ। ਜਿਹੜਾ ਰਾਜਸੀ ਤੇ ਤਾਮਸੀ ਤਪ ਹੈ ਇਹਦੇ ਵਿੱਚ ਮਿਹਨਤ ਥੋੜ੍ਹੀ ਹੈ ਤੇ ਲਾਭ ਜ਼ਿਆਦਾ ਹੈ। ਉਹ ਜਿਹੜੇ ਗੁਰੂ ਸਾਹਿਬ ਜੀ ਕੋਲ ਸਿੱਖ ਆਏ ਸਨ, ਭਾਈ ਮਾਲੋ ਤੇ ਭਾਈ ਮਾਘਾ, ਉਹਨਾਂ ਨੇ ਕਿਹਾ ਮਹਾਰਾਜ ਮਿਹਨਤ ਥੋੜ੍ਹੀ ਹੋਵੇ ਤੇ ਫਲ ਜ਼ਿਆਦਾ ਹੋਵੇ, ਇਹ ਕਿਵੇਂ ਹੋ ਸਕਦਾ ਹੈ? ਦੁਨੀਆ ਵਿੱਚ ਤਾਂ ਜਿੰਨੀ ਕੋਈ ਮਿਹਨਤ ਕਰਦਾ ਹੈ ਓਨਾ ਕੁ ਫਲ ਮਿਲਦਾ ਹੈ। ਥੋੜ੍ਹੀ ਮਿਹਨਤ ਕਰੀਏ ਤਾਂ ਥੋੜ੍ਹਾ ਫਲ ਮਿਲਦਾ ਹੈ, ਜੇ ਜ਼ਿਆਦਾ ਮਿਹਨਤ ਕਰੀਏ ਤਾਂ ਜ਼ਿਆਦਾ ਫਲ ਮਿਲਦਾ ਹੈ। ਤੁਸੀਂ ਕਹਿੰਦੇ ਹੋ ਵੀ ਥੋੜ੍ਹੀ ਮਿਹਨਤ ਕਰਕੇ ਜ਼ਿਆਦਾ ਫਲ ਮਿਲੇਗਾ ਤੇ ਜ਼ਿਆਦਾ ਮਿਹਨਤ ਕਰਕੇ ਥੋੜ੍ਹਾ ਫਲ ਮਿਲੇਗਾ। ਮਹਾਰਾਜ ਇਹ ਗੱਲ ਨਹੀਂ ਸਮਝ ਆਈ। ਤਾਂ ਉਹਦਾ ਜਵਾਬ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ, ਅਸੀਂ ਸਾਰੇ ਆਪਣੀ ਸੁਰਤੀ ਨੂੰ ਗੁਰੂ ਨਾਨਕ ਸਾਹਿਬ ਜੀ ਦੇ ਚਰਨਾਂ ਵਿੱਚ ਜੋੜੀਏ ਤੇ ਧਿਆਨ ਨਾਲ ਇਹ ਕਥਾ ਸਰਵਨ ਕਰੀਏ, ਕਿਉਂਕਿ ਸਾਧ ਸੰਗਤ ਜੀ ਕਈ ਵਾਰ ਜਿਹੜੇ ਇਹ ਉਪਦੇਸ਼ ਹੁੰਦੇ ਨੇ ਇਹ ਸਾਨੂੰ ਐਵੇਂ ਲੱਗਦਾ ਹੈ ਇਹ ਸਾਨੂੰ ਬੋਰ ਕਰ ਰਹੇ ਨੇ। ਇਹ ਇਸ ਲਈ ਕਿਉਂਕਿ ਅਸੀਂ ਹਮੇਸ਼ਾ ਸਾਖੀਆਂ ਕਹਾਣੀਆਂ ਸੁਣਨ ਦੇ ਆਦੀ ਹਾਂ। ਜੇ ਕੋਈ ਸਾਖੀ ਹੋਵੇ ਤਾਂ ਸਾਨੂੰ ਉਹ ਸਾਖੀ ਬਹੁਤ ਸੌਖੀ ਸਮਝ ਆ ਜਾਂਦੀ ਹੈ, ਪਰ ਜਦੋਂ ਗੁਰੂ ਮਹਾਰਾਜ ਜੀ ਉਪਦੇਸ਼ ਦਿੰਦੇ ਨੇ ਤੇ ਜਿਹੜੀਆਂ ਕਥਾਵਾਂ ਉਪਦੇਸ਼ ਦੀਆਂ ਹੁੰਦੀਆਂ ਨੇ ਉਹਦੇ ਵਿੱਚ ਜ਼ਿਆਦਾਤਰ ਲੋਕ ਸੋ ਜਾਂਦੇ ਨੇ ਜਾਂ ਉਹ ਗੁਰੂ ਮਹਾਰਾਜ ਜੀ ਦੇ ਉਪਦੇਸ਼ਾਂ ਦੀ ਕਥਾ ਉਹਨਾਂ ਦੇ ਉੱਪਰੋਂ ਉੱਪਰੋਂ ਲੰਘ ਜਾਂਦੀ ਹੈ। ਪਰ ਨਹੀਂ, ਜੇ ਤੁਸੀਂ ਇਹ ਉਪਦੇਸ਼ ਦੀ ਕਥਾ ਧਿਆਨ ਨਾਲ ਸੁਣੋਗੇ ਤੇ ਜਦੋਂ ਤੁਸੀਂ ਆਪਣੀ ਜ਼ਿੰਦਗੀ ਵਿੱਚ ਪ੍ਰੈਕਟੀਕਲ ਕਰੋਗੇ ਤਾਂ ਤੁਹਾਨੂੰ ਇਹ ਚੀਜ਼ਾਂ ਕੰਮ ਆਉਣਗੀਆਂ, ਉਹ ਗੁਰੂ ਮਹਾਰਾਜ ਜੀ ਦੇ ਉਪਦੇਸ਼ ਕੰਮ ਆਉਣਗੇ। ਅਸੀਂ ਗੁਰੂ ਦੇ ਸਿੱਖ ਹਾਂ, ਜਦੋਂ ਅਸੀਂ ਸਾਧਨਾ ਕਰਾਂਗੇ ਤਾਂ ਸਾਡੇ ਅੱਗੇ ਸਵਾਲ ਆਉਣਗੇ। ਕਈ ਸਵਾਲ ਤਾਂ ਇਹੋ ਜਿਹੇ ਨੇ, ਜਦੋਂ ਅਸੀਂ ਪਰਮਾਰਥ ਦੇ ਰਸਤੇ ਤੇ ਚੱਲਦੇ ਹਾਂ ਉਦੋਂ ਉਹ ਸਵਾਲ ਆਉਣਗੇ ਹੀ ਆਉਣਗੇ। ਗੁਰੂ ਮਹਾਰਾਜ ਜੀ ਨੇ ਉਹਨਾਂ ਸਵਾਲਾਂ ਦਾ ਜਵਾਬ ਇਹੋ ਜਿਹਾ ਦਿੱਤਾ ਹੈ ਕਿ ਭਾਵੇਂ ਤੁਸੀਂ ਅੱਗੇ ਦਸ ਹਜ਼ਾਰ ਸਾਲ ਬਾਅਦ ਵੀ ਭਗਤੀ ਕਰੋ, ਉਹ ਤੁਹਾਨੂੰ ਸਵਾਲ ਜ਼ਰੂਰ ਆਉਣਗੇ। ਗੁਰੂ ਮਹਾਰਾਜ ਜੀ ਨੇ ਉਹਨਾਂ ਸਵਾਲਾਂ ਦੇ ਜਵਾਬ ਪਹਿਲਾਂ ਹੀ ਦਿੱਤੇ ਹੋਏ ਨੇ, ਇਸ ਲਈ ਅਸੀਂ ਉਹ ਸਵਾਲਾਂ ਦੇ ਜਵਾਬ ਸੁਣ ਕੇ ਲਾਭ ਉਠਾਈਏ। ਭਾਈ ਮਾਲੋ ਤੇ ਭਾਈ ਮੰਗਾ ਗੁਰੂ ਮਹਾਰਾਜ ਜੀ ਨੂੰ ਸਵਾਲ ਕਰਦੇ ਨੇ, ਮਹਾਰਾਜ ਥੋੜ੍ਹੀ ਮਿਹਨਤ ਤੇ ਜ਼ਿਆਦਾ ਫਲ ਇਹ ਕਿਵੇਂ ਹੋ ਸਕਦਾ ਹੈ? ਤੇ ਜ਼ਿਆਦਾ ਮਿਹਨਤ ਥੋੜ੍ਹਾ ਫਲ ਇਹ ਕਿਵੇਂ ਹੋ ਸਕਦਾ ਹੈ? ਸੋ ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਇਹਨਾਂ ਸਵਾਲਾਂ ਦਾ ਜਵਾਬ ਦਿੰਦੇ ਨੇ। ਮਹਾਰਾਜ ਕਹਿਣ ਲੱਗੇ, ਗੁਰੂ ਕੇ ਸਿੱਖੋ, ਇਹਦੇ ਵਿੱਚ ਸੰਸੇ ਵਾਲੀ ਕਿਹੜੀ ਗੱਲ ਹੈ? ਇਹ ਸੰਸਾ ਨਾ ਕਰੋ, ਇਹ ਤਾਂ ਦੁਨੀਆ ਵਿੱਚ, ਸੰਸਾਰ ਵਿੱਚ ਪ੍ਰਗਟ ਹੈ। ਇੱਕ ਬੰਦਾ ਜੰਗਲ ਵਿੱਚ ਜਾ ਕੇ ਸੁੱਕੀਆਂ ਲੱਕੜਾਂ ਲੈ ਕੇ ਆਉਂਦਾ ਵੱਢ ਕੇ, ਜਿਹਨੂੰ ਆਪਾਂ ਲੱਕੜਹਾਰਾ ਵੀ ਕਹਿੰਦੇ ਹਾਂ। ਉਹ ਸਾਰਾ ਦਿਨ ਮਿਹਨਤ ਕਰਕੇ ਲੱਕੜੀਆਂ ਕੱਟ ਕੇ ਲੱਕੜਾਂ ਨੂੰ ਵੇਚ ਕੇ ਸਿਰਫ ਦੋ ਚਾਰ ਆਨੇ ਕਮਾਉਂਦਾ ਹੈ। ਉਹਦੀ ਮਿਹਨਤ ਜ਼ਿਆਦਾ ਹੈ, ਪਰ ਇੰਨੀ ਮਿਹਨਤ ਕਰਨ ਦਾ ਉਹਨੂੰ ਫਲ ਜ਼ਿਆਦਾ ਨਹੀਂ ਮਿਲਦਾ, ਉਹਨੂੰ ਫਲ ਥੋੜ੍ਹਾ ਹੀ ਮਿਲਦਾ। ਸਾਧ ਸੰਗਤ ਜੀ, ਭਾਵੇਂ ਹੁਣ ਵੀ ਅਸੀਂ ਕਦੀ ਵੇਖ ਲਈਏ ਵੀ ਕਈ ਬਹੁਤ ਪੜ੍ਹੇ ਲਿਖੇ ਲੋਕ ਹਨ ਜਿਹੜੇ ਦਿਹਾੜੀ ਦੇ ਵਿੱਚ ਹਜ਼ਾਰਾਂ ਰੁਪਈਆ ਕਮਾ ਲੈਂਦੇ ਨੇ, ਪਰ ਕਈ ਲੋਕ ਉਹ ਵੀ ਨੇ ਜਿਹੜੇ ਭਾਵੇਂ ਜਿੰਨੀ ਮਰਜ਼ੀ ਮਿਹਨਤ ਕਰ ਲੈਣ, ਹੱਡ ਭੰਨ ਕੇ ਵੀ ਮਿਹਨਤ ਕਰ ਲੈਣ, ਉਹਨਾਂ ਕੋਲ ਕੁਝ ਸੌ ਕੁ ਰੁਪਏ ਹੀ ਆਉਂਦੇ ਨੇ। ਆਹ ਰਿਕਸ਼ਾ ਚਲਾਉਣ ਵਾਲੇ ਸਾਰਾ ਦਿਨ ਮਿਹਨਤ ਕਰਕੇ ਸਿਰਫ ਸੌ ਡੇਢ ਸੌ ਕਮਾਉਂਦੇ ਨੇ। ਤੇ ਦੂਜੇ ਪਾਸੇ ਜੇ ਦੇਖੋ, ਇੱਕ ਕੁਰਸੀ ਤੇ ਬੰਦਾ ਬੈਠਾ ਹੈ ਤੇ ਉਹਦਾ ਵਪਾਰ ਲੱਖਾਂ ਰੁਪਈਏ ਦਾ ਚੱਲ ਰਿਹਾ। ਸਤਿਗੁਰੂ ਕਹਿੰਦੇ, ਭਾਈ ਇਹ ਤਾਂ ਪ੍ਰਤੱਖ ਦੁਨੀਆ ਦੇ ਵਿੱਚ ਹੀ ਦੇਖਿਆ ਜਾ ਸਕਦਾ ਹੈ। ਕਈ ਵਾਰ ਬਹੁਤੀ ਮਿਹਨਤ ਕਰਨ ਵਾਲਿਆਂ ਨੂੰ ਥੋੜ੍ਹਾ ਫਲ ਮਿਲਦਾ। ਜਿਹੜੇ ਮਜ਼ਦੂਰੀ ਕਰਨ ਵਾਲੇ, ਦਿਹਾੜੀ ਕਰਨ ਵਾਲੇ ਲੋਕ ਹਨ, ਉਹ ਬਹੁਤੀ ਮਿਹਨਤ ਕਰਦੇ ਨੇ, ਪਰ ਫਲ ਉਹਨਾਂ ਨੂੰ ਥੋੜ੍ਹਾ ਮਿਲਦਾ। ਸਾਰਾ ਦਿਨ ਆਪਣੇ ਸਿਰ ਤੇ ਇੱਟਾਂ ਚੁੱਕਣ ਵਾਲੇ ਇੰਨਾ ਕੁ ਕਮਾ ਪਾਉਂਦੇ ਨੇ ਕਿ ਦੋ ਟਾਈਮ ਦੀ ਰੋਟੀ ਖਾ ਸਕਣ। ਤੇ ਦੂਜੇ ਤਰਫ ਇੱਕ ਬਾਣੀਆ ਜੋ ਆਪਣੀ ਦੁਕਾਨ ਤੇ ਖੜ੍ਹਾ ਹੈ ਤੇ ਸੌਦਾ ਵੇਚ ਰਿਹਾ ਹੈ, ਲੂਣ ਵੇਚਦਾ ਹੈ, ਤੇਲ ਵੇਚਦਾ ਹੈ, ਚਾਵਲ, ਅਨਾਜ ਤੇ ਦਾਲਾਂ ਤੇ ਹੋਰ ਵੀ ਬਹੁਤ ਕੁਝ ਵੇਚਦਾ ਹੈ। ਉਹ ਸ਼ਾਮ ਨੂੰ ਗੱਲਾ ਭਰ ਕੇ ਨੋਟਾਂ ਦਾ ਲੈ ਕੇ ਜਾਂਦਾ ਹੈ।
ਉਹਨੂੰ ਬਹੁਤ ਪੈਸੇ ਆ ਜਾਂਦੇ ਨੇ, ਉਹਨੂੰ ਬਹੁਤ ਲਾਭ ਹੈ। ਉਹਨੇ ਸਾਰਾ ਦਿਨ ਇੱਕ ਗੱਦੀ ਤੇ ਬਹਿ ਕੇ ਕੰਮ ਕੀਤਾ ਤੇ ਮਜ਼ਦੂਰ ਦੇ ਬਾਹਰ ਹੱਡ ਭੰਨ ਕੇ ਮਿਹਨਤ ਕੀਤੀ ਹੈ ਤੇ ਮਜ਼ਦੂਰ ਨੂੰ ਪੈਸੇ ਥੋੜ੍ਹੇ ਮਿਲੇ ਤੇ ਬਾਣੀਏ ਨੂੰ, ਉਸ ਦੁਕਾਨਦਾਰ ਨੂੰ ਪੈਸੇ ਜ਼ਿਆਦਾ ਮਿਲੇ। ਫਿਰ ਇਸ ਤੋਂ ਅੱਗੇ ਹੋਰ ਵੀ ਸੁਣ ਲਓ। ਇੱਕ ਉਹ ਲੋਕ ਨੇ ਜਿਹੜੇ ਵਿਆਜ ਤੇ ਰੁਪਈਆ ਦਿੰਦੇ ਨੇ, ਉਹਨਾਂ ਨੂੰ ਕੋਈ ਕੰਮ ਨਹੀਂ ਕਰਨਾ ਪੈਂਦਾ। ਉਹ ਮਾੜਾ ਜਿਹਾ ਇੱਕ ਕਾਗਜ਼ ਲਿਖਵਾ ਕੇ ਰੱਖ ਲੈਂਦੇ ਨੇ ਤੇ ਪੈਸੇ ਦੇ ਦਿੰਦੇ ਨੇ ਤੇ ਉਹਨਾਂ ਨੂੰ ਉਹ ਪੈਸਿਆਂ ਦੇ ਬਦਲੇ ਹਰ ਮਹੀਨੇ ਵਿਆਜ ਆਈ ਜਾਂਦਾ ਹੈ। ਕੰਮ ਕਰਨ ਵਾਲਾ ਕੰਮ ਕਰੀ ਜਾਂਦਾ ਹੈ ਤੇ ਉਹਦੇ ਘਰ ਵਿਆਜ ਆਈ ਜਾਂਦਾ ਹੈ। ਵਿਆਜ ਤੇ ਪੈਸੇ ਦੇਣ ਵਾਲੇ ਬਹੁਤ ਲਾਭ ਕਮਾਉਂਦੇ ਨੇ, ਉਹਨਾਂ ਨੂੰ ਲੱਖਾਂ ਰੁਪਈਆ ਮਿਲ ਜਾਂਦਾ ਹੈ। ਮਹਾਰਾਜ ਕਹਿੰਦੇ ਉਹ ਸੌਖੇ ਰਹਿੰਦੇ ਨੇ। ਮਹਾਰਾਜ ਕਹਿੰਦੇ ਉਸ ਤੋਂ ਅੱਗੇ ਹੋਰ ਸੁਣ ਲਓ। ਜਵਾਹਰਾਤ ਵੇਚਣ ਵਾਲੇ ਜੌਹਰੀ, ਉਹ ਆਰਾਮ ਨਾਲ ਬੈਠੇ ਹੋਏ ਨੇ ਏਸੀ ਰੂਮ 'ਚ ਤੇ ਲੱਖਾਂ ਕਰੋੜਾਂ ਰੁਪਏ ਦੇ ਹੀਰੇ ਮੋਤੀ ਵੇਚਦੇ ਨੇ ਤੇ ਲੋਕੀ ਖਰੀਦ ਰਹੇ ਨੇ। ਉਹਨਾਂ ਨੂੰ ਕੋਈ ਤਕਲੀਫ ਨਹੀਂ, ਬੜੇ ਆਰਾਮ ਨਾਲ ਏਸੀ ਵਾਲੇ ਕਮਰੇ 'ਚ ਬੈਠੇ ਨੇ। ਇਹੋ ਜਿਹੇ ਲੋਕਾਂ ਦੇ ਲੱਖਾਂ ਕਰੋੜਾਂ ਦੇ ਨਫੇ ਹੁੰਦੇ ਨੇ ਰੋਜ਼ ਦੇ। ਸੋ ਇਹੋ ਜਿਹੇ ਲੋਕਾਂ ਨੂੰ ਬੈਠਿਆਂ ਬੈਠਿਆਂ ਲੱਖਾਂ ਕਰੋੜਾਂ ਦਾ ਮੁਨਾਫਾ ਹੋ ਜਾਂਦਾ ਹੈ। ਮਹਾਰਾਜ ਕਹਿੰਦੇ ਐਵੇਂ ਹੀ ਪੁੱਠੇ ਲਟਕ ਕੇ, ਭੁੱਖੇ ਰਹਿ ਕੇ ਜੰਗਲਾਂ ਦੇ ਵਿੱਚ ਜਿਹੜਾ ਤਪ ਕਰਨਾ, ਉਹਦੇ ਵਿੱਚ ਮਿਹਨਤ ਜ਼ਿਆਦਾ ਹੈ ਪਰ ਫਲ ਥੋੜ੍ਹਾ ਹੈ, ਕਿਉਂਕਿ ਮਹਾਰਾਜ ਕਹਿੰਦੇ ਗਿਆਨ ਦੀ ਪ੍ਰਾਪਤੀ ਨਹੀਂ ਹੁੰਦੀ। ਉਦੋਂ ਉਹਨਾਂ ਨੂੰ ਆਤਮ ਗਿਆਨ ਨਹੀਂ ਹੁੰਦਾ। ਬੰਦਾ ਸਿਰਫ ਰਿੱਧੀਆਂ ਸਿੱਧੀਆਂ ਤੱਕ ਹੀ ਰੁਕ ਜਾਂਦਾ, ਉਹਨੂੰ ਵਾਹਿਗੁਰੂ ਦੀ, ਪਰਮਾਤਮਾ ਦੇ ਸਰੂਪ ਦੀ ਪ੍ਰਾਪਤੀ ਨਹੀਂ ਹੁੰਦੀ। ਅੱਜ ਜਿਹੜਾ ਗੁਰੂ ਘਰ ਆ ਕੇ ਕੀਰਤਨ ਕਰਨਾ ਹੈ, ਕੀਰਤਨ ਸੁਣਨਾ ਹੈ, ਕਥਾ ਕਰਨੀ ਹੈ ਤੇ ਕਥਾ ਸੁਣਨੀ ਹੈ, ਇਹਦੇ ਨਾਲ ਲਾਭ ਜ਼ਿਆਦਾ ਹੁੰਦਾ, ਇਹਦੇ ਨਾਲ ਭਗਤੀ ਦ੍ਰਿੜ ਹੁੰਦੀ ਹੈ, ਇਹਦੇ ਨਾਲ ਭਗਤੀ ਭਾਵਨਾ ਜਾਗਦੀ ਹੈ, ਵਿਸ਼ਵਾਸ ਬਣਦਾ, ਆਸਥਾ ਬਣਦੀ ਹੈ। ਕੀਰਤਨ ਕਥਾ ਸੁਣਨ ਦੇ ਨਾਲ ਭਗਤੀ ਪੱਕੀ ਹੁੰਦੀ ਹੈ, ਦ੍ਰਿੜ ਹੁੰਦੀ ਹੈ। ਤੇ ਦੂਜੇ ਪਾਸੇ ਜੇ ਜੰਗਲਾਂ ਵਿੱਚ ਜਾ ਕੇ ਤਪ ਕਰੋ, ਉਹਨਾਂ ਨੂੰ ਇਹ ਫਲ ਨਹੀਂ ਮਿਲਦਾ ਜਿਹੜਾ ਕਥਾ ਕੀਰਤਨ ਕਰਕੇ, ਕਥਾ ਕੀਰਤਨ ਸੁਣ ਕੇ ਗੁਰੂ ਘਰ ਦੇ ਵਿੱਚ ਮਿਲ ਸਕਦਾ। ਮਹਾਰਾਜ ਕਹਿੰਦੇ ਜਦੋਂ ਕਿਸੇ ਦੇ ਮਨ ਦੇ ਵਿੱਚ ਭਗਤੀ ਦ੍ਰਿੜ ਹੋ ਜਾਂਦੀ ਹੈ, ਭਾਵਨਾ, ਸ਼ਰਧਾ, ਵਿਸ਼ਵਾਸ ਵਾਹਿਗੁਰੂ ਦੇ ਪ੍ਰਤੀ ਬਣ ਜਾਂਦਾ ਹੈ, ਜਦੋਂ ਵਾਹਿਗੁਰੂ ਦੇ ਨਾਲ ਪ੍ਰੇਮ ਬਣ ਜਾਂਦਾ ਹੈ, ਫਿਰ ਉਹਨੂੰ ਸਹਿਜੇ ਸਹਿਜੇ ਗਿਆਨ ਵੀ ਹੋ ਜਾਂਦਾ ਹੈ। ਭਗਤੀ ਤੋਂ ਅਗਲਾ ਸਟੈਪ ਗਿਆਨ ਦਾ ਹੈ। ਸਾਧ ਸੰਗਤ ਜੀ, ਗਿਆਨ ਉਹਨੂੰ ਨਹੀਂ ਕਹਿੰਦੇ ਵੀ ਕਿਸੇ ਨੇ ਬਹੁਤ ਕਿਤਾਬਾਂ ਪੜ੍ਹੀਆਂ ਹੋਣ, ਉਹਦਾ ਦਿਮਾਗ ਬਹੁਤ ਚਤਰ ਚਲਾਕ ਚੱਲਦਾ ਹੋਵੇ। ਇੱਥੇ ਗਿਆਨ ਇਹਨੂੰ ਨਹੀਂ ਕਿਹਾ। ਗਿਆਨ ਕਿਹਾ ਆਪਣੀ ਆਤਮਾ ਦਾ ਗਿਆਨ। ਮੈਂ ਕੌਣ ਹਾਂ, ਇਹ ਸੰਸਾਰ ਕੀ ਹੈ, ਇਸ ਨੂੰ ਗਿਆਨ ਕਹਿੰਦੇ ਆ। ਅਗਿਆਨ ਕੀ ਹੈ? ਅਗਿਆਨ ਹੁੰਦਾ ਹੈ ਆਤਮਾ ਨੂੰ ਆਪਣਾ ਰੂਪ ਭੁੱਲ ਜਾਂਦਾ ਹੈ। ਮੈਂ ਕੌਣ ਆ? ਮੈਂ ਜੱਟ ਆ, ਮੈਂ ਖੱਤਰੀ ਆ, ਮੈਂ ਹਿੰਦੂ ਆ, ਮੈਂ ਸਿੱਖ ਆ ਜਾਂ ਮੈਂ ਮੁਸਲਮਾਨ ਆ। ਇਹ ਚੀਜ਼ਾਂ ਬੰਦਾ ਸਮਝਿਆ ਬੈਠਾ, ਪਰ ਮੈਂ ਵਾਹਿਗੁਰੂ ਦੀ ਜੋਤ ਹਾਂ ਇਹ ਨਹੀਂ ਸਮਝਦਾ। ਮੈਂ ਅਕਾਲ ਪੁਰਖ ਦੀ, ਉਸ ਵਾਹਿਗੁਰੂ ਦੀ ਅੰਸ਼ ਹਾਂ, ਮੈਂ ਉਸ ਸੂਰਜ ਦੀ ਕਿਰਨ ਹਾਂ, ਮੈਂ ਉਸ ਪਰਮੇਸ਼ਰ ਦਾ ਨੂਰ ਹਾਂ। ਇਹ ਨਹੀਂ ਪਤਾ ਮੈਂ ਵਾਹਿਗੁਰੂ ਦੀ ਅੰਸ਼ ਹਾਂ, ਮੈਂ ਉਸ ਪਰਮੇਸ਼ਰ ਦੀ ਜੋਤ ਹਾਂ। ਬਲਕਿ ਉਹਦੀ ਥਾਂ ਤੇ ਬੰਦੇ ਨੂੰ ਇਹ ਪਤਾ ਹੈ ਵੀ ਮੈਂ ਲੰਬਾ ਹਾਂ, ਮੈਂ ਮੋਟਾ ਹਾਂ, ਮੈਂ ਸੋਹਣਾ ਦਿਖਦਾ, ਮੇਰਾ ਰੰਗ ਸਾਫ਼ ਹੈ। ਇੱਦਾਂ ਬੰਦਾ ਆਪਣੇ ਆਪ ਨੂੰ ਕੁਝ ਨਾ ਕੁਝ ਸਮਝ ਕੇ ਬੈਠਾ ਹੈ, ਆਤਮਾ ਨੂੰ ਆਪਣਾ ਰੂਪ ਭੁੱਲ ਚੁੱਕਾ ਹੈ। ਸੋ ਇਹ ਅਗਿਆਨ ਹੈ। ਉਸ ਆਤਮਾ ਨੂੰ ਜਾਣ ਲੈਣਾ ਜਿਹਨੂੰ ਭੁੱਲ ਗਿਆ, ਇਹੀ ਗਿਆਨ ਹੈ। ਸੋ ਮਹਾਰਾਜ ਕਹਿੰਦੇ ਭਗਤੀ ਕਰਕੇ ਬੰਦਾ ਆਪਣੇ ਆਪ ਨੂੰ ਦੇਖਣ ਜੋਗਾ ਹੋ ਜਾਂਦਾ ਹੈ। ਉਹਨੂੰ ਉਹ ਅੱਖ ਮਿਲ ਜਾਂਦੀ ਹੈ ਜਿਹਦੇ ਨਾਲ ਆਪਣੇ ਆਪ ਨੂੰ ਵੇਖੀਦਾ। ਸਾਧ ਸੰਗਤ ਜੀ, ਚਸ਼ਮੇ ਉਤਾਰ ਦਈਏ ਤਾਂ ਦਿਖਦਾ ਨਹੀਂ, ਤੇ ਜੇ ਚਸ਼ਮੇ ਲਾ ਲਈਏ ਤਾਂ ਦੂਰ ਤੱਕ ਦਿਖਦਾ। ਐਵੇਂ ਹੀ ਸਾਡੇ ਅੰਦਰ ਵੀ ਚਸ਼ਮਾ ਹੈ, ਤੇ ਜਿਹੜੀ ਅੰਦਰ ਦੀ ਐਨਕ ਹੈ ਉਹ ਗੁਰੂ ਕੋਲ ਹੈ। ਜਦੋਂ ਗੁਰੂ ਉਹ ਐਨਕ ਦੇ ਦਿੰਦਾ ਹੈ ਤਾਂ ਫਿਰ ਆਤਮਾ ਦੇ ਦਰਸ਼ਨ ਹੁੰਦੇ ਨੇ, ਉਸ ਅਕਾਲ ਪੁਰਖ ਦੇ ਦਰਸ਼ਨ ਹੁੰਦੇ ਨੇ। ਸੋ ਮਹਾਰਾਜ ਕਹਿੰਦੇ ਗਿਆਨ ਪ੍ਰਗਟ ਹੋ ਜਾਂਦਾ ਹੈ, ਪਰ ਪਹਿਲਾਂ ਭਗਤੀ ਕਰਨੀ ਪੈਂਦੀ ਹੈ, ਪਹਿਲਾਂ ਸ਼ੁਭ ਕਰਮ ਕਰਨੇ ਪੈਂਦੇ ਨੇ, ਫਿਰ ਭਗਤੀ ਤੇ ਫਿਰ ਗਿਆਨ ਮਿਲਦਾ ਹੈ। ਹੁਣ ਗੁਰਸਿੱਖਾਂ ਦੇ ਸ਼ੁਭ ਕਰਮ ਕੀ ਨੇ? ਅੰਮ੍ਰਿਤ ਵੇਲੇ ਉੱਠਣਾ, ਇਸ਼ਨਾਨ ਕਰਨਾ, ਨਿਤਨੇਮ ਕਰਨਾ, ਗੁਰੂ ਘਰ ਜਾਣਾ, ਸੇਵਾ ਕਰਨੀ। ਇਸ ਤੋਂ ਬਾਅਦ ਭਗਤੀ ਸ਼ੁਰੂ ਹੁੰਦੀ ਹੈ। ਗੁਰੂ ਦੇ ਨਾਲ ਪ੍ਰੇਮ ਹੁੰਦਾ ਹੈ, ਗੁਰੂ ਦੀ ਬਾਣੀ ਦੇ ਨਾਲ ਪ੍ਰੇਮ ਹੁੰਦਾ ਹੈ। ਜਦੋਂ ਗੁਰਬਾਣੀ ਦੇ ਨਾਲ ਪ੍ਰੇਮ ਪੈ ਗਿਆ, ਉਦੋਂ ਗੁਰਬਾਣੀ ਦਾ ਅਭਿਆਸ ਅੰਦਰ ਚੱਲ ਪਿਆ ਤਾਂ ਗਿਆਨ ਹੋ ਜਾਂਦਾ ਹੈ, ਉਦੋਂ ਗਿਆਨ ਦੀ ਅਵਸਥਾ ਆ ਜਾਂਦੀ ਹੈ। ਸੋ ਸਾਧ ਸੰਗਤ ਜੀ, ਇਹ ਸਟੈਪ ਬਾਈ ਸਟੈਪ ਚੱਲਦਾ ਸਾਰਾ ਕੰਮ। ਮਹਾਰਾਜ ਕਹਿੰਦੇ ਗੁਰੂ ਕੇ ਸਿੱਖਾਂ ਨੂੰ ਅਸੀਂ ਸਾਂਤਕੀ ਤਪ ਦੱਸਿਆ ਕਿ ਗੁਰੂ ਕੇ ਸਿੱਖ ਨੇ ਕਥਾ ਦੇ ਵਿੱਚ ਮਨ ਲਾਣਾ, ਕੀਰਤਨ ਦੇ ਵਿੱਚ ਮਨ ਲਾਣਾ। ਮਨ ਜੇ ਇੱਧਰ ਉੱਧਰ ਦੌੜਦਾ ਹੈ ਤਾਂ ਉਹਨੂੰ ਕਹਿ ਠਹਿਰ। ਸਾਨੂੰ ਜਿਹੜੇ ਹਉਮੈ ਦੇ, ਈਰਖਾ ਦੇ, ਕਾਮ ਕ੍ਰੋਧ, ਰਾਗ ਦਵੈਸ਼ ਦੇ ਜਿਹੜੇ ਰੋਗ ਲੱਗੇ ਨੇ, ਇਹ ਰੋਗਾਂ ਨੂੰ ਦੂਰ ਕਰਨ ਵਾਸਤੇ ਗੁਰਬਾਣੀ ਤੇ ਨਾਮ ਦੀ ਜਿਹੜੀ ਦਵਾਈ ਹੈ, ਜਦੋਂ ਉਹ ਸਾਡੇ ਅੰਦਰ ਜਾਂਦੀ ਹੈ ਤਾਂ ਇਹ ਰੋਗ ਦੂਰ ਹੋ ਜਾਂਦੇ ਨੇ। ਸਾਧ ਸੰਗਤ ਜੀ, ਹੈ ਤਾਂ ਇਹ ਔਖਾ ਕੰਮ, ਇੱਕ ਦਿਨ ਦੇ ਵਿੱਚ ਤਾਂ ਕੋਈ ਕੰਮ ਨਹੀਂ ਹੁੰਦਾ, ਪਰ ਸਹਿਜੇ ਸਹਿਜੇ ਗੁਰੂ ਮਹਾਰਾਜ ਦੀ ਕਿਰਪਾ ਸਦਕਾ ਕੀਰਤਨ ਸੁਣਦੇ ਹਾਂ, ਕਥਾ ਸੁਣਦੇ ਹਾਂ, ਉਦੋਂ ਇਹ ਰੰਗ ਸਾਨੂੰ ਚੜ੍ਹ ਜਾਂਦਾ। ਮਹਾਰਾਜ ਕਹਿੰਦੇ ਇਸ ਤਰ੍ਹਾਂ ਭਗਤੀ ਤੋਂ ਬਾਅਦ ਗਿਆਨ ਦੀ ਪ੍ਰਾਪਤੀ ਹੁੰਦੀ ਹੈ।
ਮਹਾਰਾਜ ਕਹਿੰਦੇ ਜਦੋਂ ਗਿਆਨ ਹੋ ਜਾਂਦਾ ਹੈ ਉਦੋਂ ਬਹੁਤ ਲਾਭ ਹੁੰਦਾ ਹੈ। ਜਿਹੜਾ ਸਾਲਸ ਰਾਏ ਜੋਹਰੀ ਸੀਗਾ, ਉਹ ਹਿੰਦੁਸਤਾਨ ਦਾ ਪਹਿਲੇ ਨੰਬਰ ਦਾ ਜੋਹਰੀ ਸੀ। ਉਹ ਸਾਲਸ ਰਾਏ ਜੋਹਰੀ ਪਟਨਾ ਸਾਹਿਬ ਵਿੱਚ ਰਹਿੰਦਾ ਸੀ। ਜਿੱਥੇ ਤਖਤ ਪਟਨਾ ਸਾਹਿਬ ਹੈ, ਜਿੱਥੇ ਗੁਰੂ ਪਾਤਸ਼ਾਹ ਜੀ ਦਾ ਜਨਮ ਸਥਾਨ ਹੈ, ਉੱਥੇ ਪਹਿਲੇ ਉਹਦਾ ਘਰ ਹੁੰਦਾ ਸੀ। ਇਹ ਸਾਲਸ ਰਾਏ ਜੋਹਰੀ ਉੱਥੇ ਰਹਿੰਦਾ ਸੀ। ਸੋ ਗੁਰੂ ਨਾਨਕ ਸਾਹਿਬ ਜੀ ਇੱਕ ਵਾਰ ਪਟਨਾ ਸਾਹਿਬ ਗਏ ਸੀ। ਉੱਥੇ ਗੁਰੂ ਮਹਾਰਾਜ ਜੀ ਨੇ ਬਚਨ ਕੀਤੇ ਸੀ। ਇਹ ਬਹੁਤ ਵੱਡੀ ਕਥਾ ਹੈ। ਪਰ ਜਦੋਂ ਗੁਰੂ ਮਹਾਰਾਜ ਜੀ ਸਾਲਸ ਰਾਏ ਜੋਹਰੀ ਨੂੰ ਮਿਲੇ ਤਾਂ ਮਹਾਰਾਜ ਕਹਿੰਦੇ ਵੀ ਤੂੰ ਬਾਹਰਲੇ ਲਾਲ ਪਛਾਣਦਾ ਹੈ, ਕਦੀ ਅੰਦਰ ਵਾਲੇ ਲਾਲ ਨੂੰ ਵੀ ਪਛਾਣ। ਤਾਂ ਭਾਈ ਸਾਲਸ ਰਾਏ ਨੇ ਗੁਰੂ ਮਹਾਰਾਜ ਜੀ ਨੂੰ ਕਿਹਾ ਕਿ ਮਹਾਰਾਜ ਆਪ ਕਿਰਪਾ ਕਰੋ। ਤਾਂ ਮਹਾਰਾਜ ਨੇ ਸੱਚੇ ਪਾਤਸ਼ਾਹ ਜੀ ਨੇ ਸਾਲਸ ਰਾਏ ਜੋਹਰੀ ਤੇ ਕਿਰਪਾ ਕੀਤੀ ਤੇ ਉਹਦੇ ਅੰਦਰੋਂ ਉਹਨੂੰ ਉਹਦਾ ਲਾਲ ਦਿਖਾ ਦਿੱਤਾ ਤੇ ਉਹ ਨਿਹਾਲ ਹੋ ਗਿਆ। ਕਹਿਣ ਲੱਗਾ, ਗੁਰੂ ਮਹਾਰਾਜ ਜੀਓ ਮੇਰੇ ਘਰ ਰਵੋ, ਇਹ ਘਰ ਹੁਣ ਤੁਹਾਡਾ ਹੈ, ਇਹ ਮੇਰਾ ਨਹੀਂ। ਸੋ ਮਹਾਰਾਜ ਕਹਿੰਦੇ ਸੀ ਕਿ ਦਸਵੇਂ ਜਾਮੇ ਦੇ ਵਿੱਚ ਇੱਥੇ ਅਵਤਾਰ ਧਾਰਾਂਗੇ। ਉਹ ਦਸਮ ਪਾਤਸ਼ਾਹ ਕਲਗੀਧਰ ਪਾਤਸ਼ਾਹ ਜੀ ਉਸੇ ਘਰ ਦੇ ਵਿੱਚ, ਉਸੇ ਮਕਾਨ ਦੇ ਵਿੱਚ ਗੁਰੂ ਮਹਾਰਾਜ ਜੀ ਦਾ ਪ੍ਰਕਾਸ਼ ਹੁੰਦਾ। ਉਹਨੂੰ ਸੰਗਤ ਜੀ ਸਾਲਸ ਰਾਏ ਦੀ ਹਵੇਲੀ ਵੀ ਕਹਿੰਦੇ ਸਨ। ਸੋ ਸਾਧ ਸੰਗਤ ਜੀ, ਜਦੋਂ ਬੰਦੇ ਨੂੰ ਗਿਆਨ ਹੋ ਜਾਂਦਾ ਹੈ ਉਦੋਂ ਮਹਾਨ ਜੋਹਰੀ ਬਣ ਜਾਂਦਾ ਉਹ, ਤੇ ਜਦੋਂ ਉਹ ਆਤਮਾ ਨੂੰ ਪਛਾਣ ਲੈਂਦਾ ਹੈ ਤਾਂ ਦੁਨੀਆ ਦੇ ਜਿੰਨੇ ਵੀ ਜੋਹਰੀ ਹਨ ਉਹ ਉਹਦੇ ਥੱਲੇ ਹੋ ਜਾਂਦੇ ਨੇ। ਕਹਿੰਦੇ ਉਹਨੂੰ ਕਿੰਨਾ ਕੁ ਲਾਭ ਹੋ ਜਾਂਦਾ ਹੈ, ਕੋਈ ਉਸ ਲਾਭ ਨੂੰ ਤੋਲ ਨਹੀਂ ਸਕਦਾ। ਆ ਕਰੋੜਾਂ ਅਰਬਾਂ ਦੇ ਲਾਭ ਤਾਂ ਸਾਰੇ ਥੱਲੇ ਰਹਿ ਜਾਂਦੇ ਨੇ। ਮਹਾਰਾਜ ਕਹਿੰਦੇ ਉਹ ਸਾਰੀ ਸ੍ਰਿਸ਼ਟੀ ਦਾ ਰਾਜਾ ਬਣ ਜਾਂਦਾ। ਭਾਈ ਮਾਲੋ ਜੀ ਨੇ ਤੇ ਭਾਈ ਮੰਗਾ ਜੀ ਨੇ ਜਦੋਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਰਸਨਾ ਤੋਂ ਇਹ ਬਚਨ ਸੁਣੇ, ਉਹਨਾਂ ਬਚਨਾਂ ਨੂੰ ਕੇਵਲ ਸੁਣਿਆ ਨਹੀਂ, ਉਹਨਾਂ ਬਚਨਾਂ ਨੂੰ ਆਪਣੇ ਹਿਰਦੇ ਵਿੱਚ ਵਸਾ ਲਿਆ। ਭਾਈ ਮਾਲੋ ਜੀ ਤੇ ਭਾਈ ਮੰਗਾ ਜੀ ਨੇ ਆਪਣਾ ਮਨ ਬਾਣੀ ਵਿੱਚ ਲੀਨ ਕਰ ਲਿਆ। ਉਹ ਦਿਨ ਰਾਤ ਗੁਰਬਾਣੀ ਦੇ ਅਭਿਆਸੀ ਬਣ ਗਏ। ਕਦੀ ਭਾਈ ਮੰਗਾ ਜੀ ਗਾਉਂਦੇ ਨੇ ਤੇ ਭਾਈ ਮਾਲੋ ਜੀ ਸੁਣਦੇ ਨੇ, ਤੇ ਕਦੀ ਭਾਈ ਮਾਲੋ ਜੀ ਗਾਉਂਦੇ ਨੇ ਤੇ ਭਾਈ ਮੰਗਾ ਜੀ ਸੁਣਦੇ ਨੇ। ਇਹਨਾਂ ਦੋ ਗੁਰਸਿੱਖਾਂ ਦੀ ਜੋੜੀ ਬਣ ਗਈ। ਸਾਧ ਸੰਗਤ ਜੀ, ਐਵੇਂ ਜਦੋਂ ਕੋਈ ਕਿਸੇ ਕੰਮ ਦੇ ਵਿੱਚ ਦੋ ਜਣੇ ਰਲ ਜਾਣ ਤਾਂ ਉਹਦਾ ਫਲ ਜ਼ਿਆਦਾ ਹੁੰਦਾ। ਐਵੇਂ ਸੰਗਤ ਵੀ ਜ਼ਰੂਰੀ ਹੈ। ਆਪਾਂ ਸਮਝਦੇ ਹਾਂ ਕਿ ਸੰਗਤ ਉਹ ਹੈ ਜਿੱਥੇ ਭੀੜ ਭੜੱਕਾ ਹੋਵੇ, ਪਰ ਭੀੜ ਭੜੱਕਾ ਸੰਗਤ ਨਹੀਂ ਹੁੰਦੀ। ਸਾਧ ਸੰਗਤ ਜੀ, ਭਾਈ ਗੁਰਦਾਸ ਜੀ ਕਹਿੰਦੇ ਨੇ ਕਿ ਇੱਕ ਸਿੱਖ, ਦੋ ਸਾਧ ਸੰਗਤ ਤੇ ਪੰਛੀ ਪਰਮੇਸ਼ਰ।
ਕੱਲਾ ਇੱਕ ਸਿੱਖ ਹੁੰਦਾ ਹੈ ਤੇ ਜੇ ਦੋ ਬਾਣੀ ਪੜ੍ਹਨ ਵਾਲੇ ਹੋਣ ਤਾਂ ਉਹ ਸਾਧ ਸੰਗਤ ਨੇ। ਜਿਵੇਂ ਇੱਕ ਕਹੇ ਸੁਣੋ ਤੇ ਦੂਜਾ ਕਹੇ ਸੁਣਾਓ। ਇਸ ਤਰ੍ਹਾਂ ਹੀ ਕਦੀ ਭਾਈ ਮੰਗਾ ਭਾਈ ਮਾਲੋ ਨੂੰ ਸੁਣਾਉਂਦਾ ਤੇ ਕਦੀ ਭਾਈ ਮਾਲੋ ਭਾਈ ਮੰਗੇ ਨੂੰ ਸੁਣਾਉਂਦਾ। ਇਹ ਦੋਨੇ ਸਿੱਖ ਗੁਰਬਾਣੀ ਦੇ ਵਿੱਚ ਲੀਨ ਹੋ ਚੁੱਕੇ ਨੇ। ਇਹਨਾਂ ਦੋਨਾਂ ਨੇ ਆਪਣੀਆਂ ਇੰਦਰੀਆਂ ਨੂੰ ਵੀ ਕਾਬੂ ਦੇ ਵਿੱਚ ਕਰ ਲਿਆ। ਇਹਨਾਂ ਦਾ ਆਪਣੀਆਂ ਅੱਖਾਂ ਤੇ, ਕੰਨਾਂ ਤੇ, ਪੈਰਾਂ ਤੇ ਤੇ ਹੱਥਾਂ ਤੇ ਕੰਟਰੋਲ ਹੋ ਗਿਆ। ਇਹਨਾਂ ਦੀਆਂ ਅੱਖਾਂ ਹੁਣ ਮਾੜੀਆਂ ਚੀਜ਼ਾਂ ਨਹੀਂ ਵੇਖਦੀਆਂ ਤੇ ਇਹਨਾਂ ਦੇ ਕੰਨ ਮਾੜੇ ਬੋਲ ਨਹੀਂ ਸੁਣਦੇ। ਇਹਨਾਂ ਦੇ ਹੱਥ ਮਾੜੇ ਕਰਮ ਨਹੀਂ ਕਰਦੇ ਤੇ ਇਹਨਾਂ ਦੇ ਪੈਰ ਮਾੜੀ ਥਾਂ ਤੇ ਨਹੀਂ ਜਾਂਦੇ। ਇਹੋ ਜਿਹੀ ਅਵਸਥਾ ਭਾਈ ਮਾਲੋ ਤੇ ਭਾਈ ਮੰਗੇ ਦੀ ਹੋ ਗਈ ਹੈ। ਫਿਰ ਇਹ ਦੋਵੇਂ ਸਿੱਖ ਕਈ ਕਈ ਘੰਟੇ ਬਹਿ ਕੇ ਕੀਰਤਨ ਹੀ ਕਰੀ ਜਾਂਦੇ ਨੇ। ਇਹ ਨਹੀਂ ਕਿ ਕਿਤੇ ਅੱਧਾ ਘੰਟਾ ਜਾਂ ਘੰਟਾ ਕੀਰਤਨ ਕੀਤਾ, ਇਹ ਤਾਂ ਮਰਿਆਦਾ ਹੁਣ ਬੰਨੀ ਗਈ ਹੈ। ਪਰ ਸਾਧ ਸੰਗਤ ਜੀ, ਇਹ ਤਾਂ ਕੰਮ ਅੱਠੇ ਪਹਿਰ ਦਾ ਹੈ। ਸਾਧ ਸੰਗਤ ਜੀ, ਜੇ ਕੋਈ ਬਹੁਤ ਵੱਡਾ ਸ਼ਰਾਬੀ ਹੋਵੇ ਨਾ, ਤਾਂ ਉਹ ਤਾਂ ਸਵੇਰੇ ਤੜਕੇ ਹੀ ਚਾਰ ਵਜੇ ਪੀਣ ਲੱਗ ਪੈਂਦਾ। ਜੇ ਉਹਨੂੰ ਪੁੱਛੋ ਵੀ ਤੂੰ ਇੰਨੀ ਤੜਕੇ ਕਿਉਂ ਪੀਂਦਾ, ਉਹ ਕਹਿੰਦਾ ਵੀ ਹੁਣ ਮੇਰੇ ਤੋਂ ਰਹਿ ਨਹੀਂ ਹੁੰਦਾ। ਉਹ ਸਵੇਰੇ ਉੱਠ ਕੇ ਪਾਣੀ ਨਹੀਂ ਪੀਂਦਾ, ਉਹ ਤਾਂ ਪਹਿਲਾਂ ਉੱਠ ਕੇ ਸਿੱਧਾ ਬੋਤਲ ਵੱਲ ਜਾਂਦਾ। ਇਹ ਤਾਂ ਸਾਧ ਸੰਗਤ ਜੀ ਉਹਨਾਂ ਗੁਰਮੁਖਾਂ ਨੂੰ ਵੀ ਨਸ਼ਾ ਲੱਗ ਜਾਂਦਾ। ਉਹ ਗੁਰਮੁਖ ਤਾਂ ਫਿਰ ਅੱਠੇ ਪਹਿਰ ਹੀ ਗੁਰਬਾਣੀ ਦੇ ਵਿੱਚ ਹੀ ਰਹਿੰਦੇ ਨੇ। ਉਹ ਹਰ ਵਕਤ ਬਾਣੀ ਦੇ ਰੰਗ ਵਿੱਚ ਰਹਿੰਦੇ ਨੇ, ਉਹ ਇਸ ਤੋਂ ਬਿਨਾਂ ਰਹਿ ਨਹੀਂ ਸਕਦੇ। ਭਾਈ ਮਾਲੋ ਦੀ ਤੇ ਭਾਈ ਮੰਗਾ ਦੀ ਇਹੋ ਜਿਹੀ ਅਵਸਥਾ ਬਣ ਗਈ, ਉਹ ਦਿਨ ਰਾਤ ਹੁਣ ਕੀਰਤਨ ਹੀ ਕਰੀ ਜਾਂਦੇ ਨੇ। ਉਹ ਇਕਾਗਰਤਾ ਦੇ ਵਿੱਚ ਇੰਨੇ ਪਰਪੱਕ ਹੋ ਗਏ ਨੇ ਕਿ ਉਹਨਾਂ ਦਾ ਧਿਆਨ ਇੱਕ ਮਿੰਟ ਵਾਸਤੇ ਵੀ ਬਾਹਰ ਨਹੀਂ ਜਾਂਦਾ। ਉਹ ਹਰ ਵਕਤ ਗੁਰਬਾਣੀ ਦੇ ਵਿੱਚ ਹੀ ਖੁੱਭੇ ਰਹਿੰਦੇ ਨੇ। ਉਹ ਗੁਰਬਾਣੀ ਗਾਉਂਦੇ ਰਹਿੰਦੇ ਨੇ, ਗੁਰਬਾਣੀ ਪੜ੍ਹਦੇ ਰਹਿੰਦੇ ਨੇ। ਉਹ ਦੋ ਸਿੱਖਾਂ ਦੀ ਰਸਨਾ ਦੇ ਵਿੱਚ ਰਸ ਆ ਗਿਆ। ਸਾਧ ਸੰਗਤ ਜੀ, ਜਿਹੜੇ ਸਿੱਖ ਗੁਰੂ ਦੀ ਬਾਣੀ ਦੇ ਵਿੱਚ ਰੰਗੇ ਜਾਂਦੇ ਨੇ, ਉਹਨਾਂ ਦੀ ਰਸਨਾ ਵਿੱਚ ਬਾਣੀ ਰਸ ਭਰ ਦਿੰਦੀ ਹੈ। ਬਾਣੀ ਉਹਨਾਂ ਨੂੰ ਪ੍ਰੇਮ ਕਰਨ ਲੱਗ ਪੈਂਦੀ ਹੈ। ਜਿਹੜੇ ਗੁਰਬਾਣੀ ਨੂੰ ਪ੍ਰੇਮ ਕਰਦੇ ਨੇ, ਬਾਣੀ ਉਹਨਾਂ ਨੂੰ ਪ੍ਰੇਮ ਕਰਦੀ ਹੈ। ਇਹ ਦੋਨੋਂ ਸਿੱਖ ਜਦੋਂ ਕੀਰਤਨ ਕਰਿਆ ਕਰਦੇ ਸਨ, ਸੈਂਕੜੇ ਸੰਗਤਾਂ ਜਿੱਥੇ ਬਹਿ ਜਾਂਦੀਆਂ ਸਨ, ਉੱਥੇ ਹੀ ਬੈਠੀ ਰਹਿੰਦੀਆਂ ਸਨ। ਕਿਸੇ ਦਾ ਜੀਅ ਨਹੀਂ ਸੀ ਕਰਦਾ ਕਿ ਅਸੀਂ ਹਿੱਲੀਏ ਜਾਂ ਇੱਥੋਂ ਉੱਠ ਕੇ ਜਾਈਏ। ਉਹ ਕੀਰਤਨ ਸੁਣਨ ਨੂੰ ਸਾਰਿਆਂ ਦਾ ਜੀਅ ਕਰਦਾ ਸੀ। ਭਾਈ ਮਾਲੋ ਤੇ ਭਾਈ ਮੰਗੇ ਦਾ ਕੀਰਤਨ ਸੁਣ ਕੇ ਸਰੋਤਿਆਂ ਦੇ ਵਿੱਚ ਗੁਰੂ ਪ੍ਰਤੀ ਪ੍ਰੇਮ ਜਾਗ ਪੈਂਦਾ ਸੀ। ਸ਼੍ਰੀਮਾਨ ਸੰਤ ਗਿਆਨੀ ਖਾਲਸਾ ਗੁਰਬਚਨ ਸਿੰਘ ਜੀ ਭਿੰਡਰਾਂ ਵਾਲੇ, ਉਹਨਾਂ ਤੋਂ ਇੱਕ ਵਾਰ ਕਿਸੇ ਪੰਡਤ ਨੇ ਪੁੱਛਿਆ ਸੀ, ਕਹਿਣ ਲੱਗਾ, ਮਹਾਰਾਜ ਤੁਸੀਂ ਕਥਾ ਕਰਦੇ ਹੋ, ਜਿੰਨੇ ਵੀ ਲੋਕ ਬੈਠੇ ਹੁੰਦੇ ਨੇ ਕੋਈ ਵੀ ਉੱਚਾ ਸਾਹ ਨਹੀਂ ਲੈਂਦਾ, ਸਾਰੇ ਸਰੋਤਿਆਂ ਦਾ ਉੱਥੇ ਧਿਆਨ ਹੁੰਦਾ ਹੈ ਵੀ ਤੁਸੀਂ ਅਗਲਾ ਬਚਨ ਕੀ ਕਹਿਣ ਲੱਗੇ ਹੋ। ਤਾਂ ਮਹਾਂਪੁਰਸ਼ ਗੁਪਤ ਹੋ ਗਏ ਉਸ ਸਮੇਂ। ਮਹਾਂਪੁਰਸ਼ ਕਹਿੰਦੇ ਵੀ ਕੀ ਦਸੀਏ ਪੰਡਤ ਜੀ, ਇਹ ਤਾਂ ਗੁਰੂ ਨਾਨਕ ਸੱਚੇ ਪਾਤਸ਼ਾਹ ਦੀ ਕਿਰਪਾ ਹੈ। ਜਦੋਂ ਅਸੀਂ ਗੁਰੂ ਨਾਨਕ ਦੀ ਬਾਣੀ ਪੜ੍ਹ ਕੇ ਆਉਂਦੇ ਹਾਂ, ਉਦੋਂ ਸਾਰਿਆਂ ਦਾ ਮਨ ਸਾਡੀ ਮੁੱਠੀ ਦੇ ਵਿੱਚ ਆ ਜਾਂਦਾ। ਇਹ ਬਾਣੀ ਦੀ ਸ਼ਕਤੀ ਹੈ, ਇਹ ਸਾਡੀ ਸ਼ਕਤੀ ਨਹੀਂ। ਇਹ ਬਾਣੀ ਦੀ ਸ਼ਕਤੀ ਹੈ ਕਿ ਸਾਰਿਆਂ ਦਾ ਮਨ ਸਾਡੀ ਮੁੱਠੀ ਵਿੱਚ ਆ ਜਾਂਦਾ ਹੈ। ਸੋ ਗੁਰੂ ਨਾਨਕ ਸਾਹਿਬ ਜੀ ਦੀ ਕਿਰਪਾ ਭਾਈ ਮਾਲੋ ਤੇ ਭਾਈ ਮੰਗੇ ਤੇ ਹੋ ਜਾਂਦੀ ਹੈ। ਜਿੰਨੇ ਵੀ ਸਰੋਤੇ ਉਹਨਾਂ ਦੋ ਸਿੱਖਾਂ ਕੋਲ ਕੀਰਤਨ ਕਥਾ ਸੁਣਨ ਆਉਂਦੇ ਨੇ, ਉਹਨਾਂ ਦਾ ਸਾਰਿਆਂ ਦਾ ਮਨ ਮੋਹਿਆ ਜਾਂਦਾ ਹੈ। ਜਿਹੜੇ ਜਿਹੜੇ ਸਿੱਖ ਭਾਈ ਮਾਲੋ ਤੇ ਭਾਈ ਮੰਗੋ ਤੋਂ ਕਥਾ ਕੀਰਤਨ ਸੁਣਦੇ ਨੇ, ਉਹ ਸਾਰੇ ਵਿਕਾਰ ਛੱਡ ਦਿੰਦੇ ਨੇ। ਜਿਹੜਾ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਹੈ, ਉਹ ਵੀ ਸਭ ਛੱਡ ਦਿੰਦੇ ਨੇ। ਉਹ ਫਿਰ ਗੁਰੂ ਦੇ ਸਿੱਖ ਧਰਮ ਕਿਰਤ ਕਰਨ ਲੱਗ ਪੈਂਦੇ ਨੇ ਤੇ ਵੰਡ ਕੇ ਛਕਦੇ ਨੇ। ਸਾਧ ਸੰਗਤ ਜੀ, ਧਰਤੀ ਸਵਰਗ ਬਣ ਸਕਦੀ ਹੈ। ਜਿੰਨੇ ਝਗੜੇ ਲੜਾਈਆਂ ਇਹ ਮੁਲਕਾਂ ਦੇ ਵਿੱਚ ਹਨ, ਕੌਮਾਂ ਦੇ ਵਿੱਚ ਹਨ, ਇਹ ਰਾਜਨੀਤਿਕ ਪਾਰਟੀਆਂ ਦੇ ਵਿੱਚ ਹਨ, ਅੱਜ ਜਿੰਨੀਆਂ ਲੜਾਈਆਂ ਸਾਡੇ ਘਰਾਂ ਦੇ ਵਿੱਚ ਹਨ, ਇਹ ਸਾਰੀਆਂ ਲੜਾਈਆਂ ਮਿਟ ਸਕਦੀਆਂ ਹਨ ਜੇ ਅਸੀਂ ਗੁਰੂ ਨਾਨਕ ਸਾਹਿਬ ਜੀ ਦੇ ਸਿਧਾਂਤ ਨੂੰ ਸਮਝ ਲਈਏ। ਸਾਰੀ ਲੜਾਈ ਝਗੜੇ ਦਾ ਮੁੱਦਾ ਮੇਨ ਇਹ ਹੁੰਦਾ ਹੈ ਕਿ ਅਸੀਂ ਦੂਜੇ ਤੋਂ ਖੋਹ ਕੇ ਖਾਈਏ। ਜੇ ਹਰ ਬੰਦਾ ਆਪਣੀ ਮਿਹਨਤ ਕਰੇ ਤੇ ਆਪਣੀ ਕਿਰਤ ਕਰੇ ਤੇ ਵੰਡ ਕੇ ਛਕੇ, ਤਾਂ ਇਹ ਧਰਤੀ ਸਵਰਗ ਬਣ ਜੇ। ਸੋ ਮਹਾਰਾਜ ਸੱਚੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਨੇ ਦੂਰ ਦੂਰ ਤੱਕ ਪੰਜਾਬ ਦੇ ਵਿੱਚ ਤੇ ਹੋਰ ਪ੍ਰਦੇਸ਼ਾਂ ਦੇ ਵਿੱਚ ਐਵੇਂ ਸਵਰਗ ਬਣਾ ਦਿੱਤਾ। ਲੋਕਾਂ ਨੂੰ ਧਰਮ ਦੀ ਕਿਰਤ ਕਰਨੀ ਤੇ ਵੰਡ ਕੇ ਛਕਣਾ ਸਿਖਾ ਦਿੱਤਾ। ਭਾਈ ਮਾਲੋ ਤੇ ਭਾਈ ਮੰਗੇ ਦੇ ਡੇਰੇ ਉਹਨਾਂ ਦੇ ਘਰ ਕੋਈ ਸਾਧੂ, ਕੋਈ ਸਿੱਖ ਆ ਜਾਂਦਾ ਸੀ ਤਾਂ ਭਾਈ ਮਾਲੋ ਤੇ ਭਾਈ ਮੰਗਾ ਉਹਨਾਂ ਦੀ ਸੇਵਾ ਵੀ ਕਰਦੇ। ਇਹ ਨਹੀਂ ਕਿ ਇਕੱਲਾ ਕਥਾ ਕੀਰਤਨ ਹੀ ਕਰਦੇ ਸਨ। ਉਹ ਆਪਣੀ ਮਿਹਨਤ ਮਜ਼ਦੂਰੀ ਦੇ ਨਾਲ ਜਿਹੜੀ ਘਰ ਦੇ ਵਿੱਚ ਰੋਟੀ ਪੱਕਦੀ ਸੀ, ਉਹ ਆਏ ਗਏ ਨੂੰ ਵੀ ਛਕਾਉਂਦੇ ਸਨ। ਸਾਧੂ ਸੰਤਾਂ ਫਕੀਰਾਂ ਨੂੰ, ਗੁਰਸਿੱਖਾਂ ਨੂੰ ਪ੍ਰਸ਼ਾਦਾ ਬਣਾ ਕੇ ਛਕਾਉਣਾ, ਸਾਧ ਸੰਗਤ ਜੀ, ਇਹ ਸਭ ਤੋਂ ਵੱਡਾ ਧਰਮ ਹੈ। ਗੁਰੂ ਨਾਨਕ ਸਾਹਿਬ ਜੀ ਨੇ ਸਾਨੂੰ ਮਰਿਆਦਾ ਸਿਖਾਈ ਹੈ, ਜਾਚ ਸਿਖਾਈ ਹੈ। ਵੀਹ ਰੁਪਈਏ ਪਾਤਸ਼ਾਹ ਜੀ ਲੈ ਕੇ ਗਏ ਸਨ ਤੇ ਉਹਨਾਂ ਵੀਹ ਰੁਪਈਆ ਦਾ ਲੰਗਰ ਲਾਇਆ ਸੀ। ਇਹ ਤਾਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਕੁੱਲ ਦੁਨੀਆ ਦਾ ਭਲਾ ਹੀ ਕੀਤਾ ਸੀ। ਅੱਜ ਤੁਸੀਂ ਥਾਵਾਂ ਥਾਵਾਂ ਤੇ ਦੇਖੋ, ਉਸ ਬਾਬੇ ਨਾਨਕ ਦਾ ਲੰਗਰ ਚੱਲ ਰਿਹਾ। ਜਿਸ ਦੇਸ਼ ਦੇ ਵਿੱਚ ਭਾਈ ਮਾਲੋ ਤੇ ਭਾਈ ਮੰਗਾ ਰਹਿੰਦੇ ਸੀ, ਉੱਥੇ ਹਜ਼ਾਰਾਂ ਹੀ ਲੋਕ ਗੁਰੂ ਕੇ ਸਿੱਖ ਬਣ ਗਏ। ਕਿਉਂਕਿ ਜਿਹੜੇ ਜੰਗਲ ਦੇ ਵਿੱਚ ਚੰਦਨ ਦਾ ਬੂਟਾ ਲੱਗ ਜਾਂਦਾ ਹੈ, ਉਹਦੇ ਨਾਲ ਬਾਕੀ ਬੂਟਿਆਂ ਦੇ ਵਿੱਚ ਵੀ ਚੰਦਨ ਦੀ ਖੁਸ਼ਬੂ ਆਉਣ ਲੱਗ ਜਾਂਦੀ ਹੈ। ਇਸੇ ਤਰ੍ਹਾਂ ਇਹੋ ਜਿਹੀ ਗੁਰਸਿੱਖੀ ਦੀ ਖੁਸ਼ਬੂ ਫੈਲੀ ਕਿ ਸਾਰੇ ਉੱਥੇ ਗੁਰਸਿੱਖ ਬਣ ਗਏ। ਜਿੰਨੇ ਵੀ ਉੱਥੇ ਦੇ ਲੋਕ ਸਨ, ਉਹ ਸਾਰੇ ਗੁਰਬਾਣੀ ਦੇ ਪ੍ਰੇਮੀ ਬਣ ਗਏ ਤੇ ਬਹੁਤ ਸਾਰੇ ਲੋਕ ਗੁਰਬਾਣੀ ਦੇ ਅਭਿਆਸੀ ਬਣ ਗਏ। ਜਦੋਂ ਜਦੋਂ ਵੀ ਭਾਈ ਮਾਲੋ ਤੇ ਭਾਈ ਮੰਗਾ ਕਰਤਾਰਪੁਰ ਸਾਹਿਬ ਗੁਰੂ ਮਹਾਰਾਜ ਜੀ ਦੇ ਦਰਸ਼ਨਾਂ ਲਈ ਆਉਂਦੇ ਹਨ, ਉਹਨਾਂ ਦੇ ਨਾਲ ਹੁਣ ਸੰਗਤਾਂ ਬਹੁਤ ਆਉਂਦੀਆਂ ਨੇ। ਹੁਣ ਇਕੱਲੇ ਨਹੀਂ ਆਉਂਦੇ, ਉਹਨਾਂ ਦੇ ਪਿੱਛੇ ਪਿੱਛੇ ਬਹੁਤ ਸੰਗਤਾਂ ਤੁਰੀਆਂ ਆਉਂਦੀਆਂ ਨੇ। ਸੋ ਸਾਧ ਸੰਗਤ ਜੀ, ਇਸ ਤਰ੍ਹਾਂ ਗੁਰੂ ਕੇ ਸਿੱਖਾਂ ਨੇ ਆਪ ਵੀ ਗੁਰਬਾਣੀ ਪੜ੍ਹੀ, ਆਪ ਗੁਰੂ ਕੀ ਸਿੱਖਿਆ ਨੂੰ ਧਾਰਨ ਕੀਤਾ ਤੇ ਗੁਰੂ ਜੀ ਦੇ ਉਪਦੇਸ਼ਾਂ ਨੂੰ ਆਪਣੇ ਜੀਵਨ ਦੇ ਵਿੱਚ ਕਮਾਇਆ ਅਤੇ ਕਮਾਈ ਕਰਕੇ ਬਾਕੀਆਂ ਦਾ ਵੀ ਭਲਾ ਕੀਤਾ। ਸਮੇਂ ਦੇ ਲਿਹਾਜ਼ ਨਾਲ ਸਮਾਪਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।